ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਸੀਐਮ ਭਗਵੰਤ ਮਾਨ ਪਹੁੰਚੇ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ 'ਚ। ਲੁਧਿਆਣੇ ਦੇ ਹਲਕਾ ਪੂਰਬੀ ਦੇ ਵਿੱਚ ਹੁਣ ਨਵੇਂ ਟਰਾਂਸਫਾਰਮਰ ਦਾ ਕੀਤਾ ਗਿਆ ਉਦਘਾਟਨ। C I A ਸਟਾਫ ਖੰਨਾ ਦੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਡੇਰਾ ਬਾਬਾ ਰੂਮੀ ਵਾਲਾ ਜੀ ਦੇ ਵੱਲੋਂ ਕੀਤੀ ਜਾ ਰਹੀ ਹੈ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ। ਜੰਮੂ ਕਸ਼ਮੀਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ ਸਾਹਮਣੇ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬੀ ਸਿੰਗਰ ਰਾਜਵੀਰ ਜਵੰਦਾ ਪਿਛਲੇ ਗਿਆਰਾਂ ਦਿਨਾਂ ਤੋਂ ਲਗਾਤਾਰ ਹਸਪਤਾਲ ਦੇ ਵਿੱਚ ਦਾਖਲ ਸਨ। ਗਿਆਰਾਂ ਦਿਨ ਪਹਿਲਾਂ ਸਤਾਈ ਨੂੰ ਉਹਨਾਂ ਦਾ ਰੋਡ ਐਕਸੀਡੈਂਟ ਹੋਇਆ ਸੀ, ਜਿਸ ਤੋਂ ਬਾਅਦ ਉਹ ਲਗਾਤਾਰ ਹਸਪਤਾਲ ਦੇ ਵਿੱਚ ਦਾਖਲ ਸਨ ਅਤੇ ਲੋਕਾਂ ਦੇ ਵੱਲੋਂ ਅਤੇ ਉਹਨਾਂ ਦੇ ਫੈਨਸ ਦੇ ਵੱਲੋਂ ਅਤੇ ਕਰੀਬੀ ਜਿਹੜੇ ਰਾਜਵੀਰ ਜਵੰਦਾ ਦੇ ਕਰੀਬੀ ਸੀ ਉਹਨਾਂ ਦੇ ਵੱਲੋਂ ਵੀ ਲਗਾਤਾਰ ਅਰਦਾਸਾਂ ਕੀਤੀਆਂ ਜਾ ਰਹੀਆਂ ਸਨ। ਪਰ ਹੁਣ ਰਾਜਵੀਰ ਜਵੰਦਾ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅੱਠ ਅਕਤੂਬਰ ਨੂੰ ਉਹਨਾਂ ਨੇ ਆਪਣੇ ਆਖਰੀ ਸਾਹ ਲਏ ਤੇ ਉਸ ਤੋਂ ਬਾਅਦ ਨੌ ਅਕਤੂਬਰ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ, ਜਿੱਥੇ ਬਾਕੀ ਪੰਜਾਬੀ ਸਿੰਗਰ ਅਤੇ ਉਹਨਾਂ ਦੇ ਕਰੀਬੀ ਅਤੇ ਰਾਜਵੀਰ ਜਵੰਦਾ ਦੇ ਫੈਨਸ ਵੀ ਪਹੁੰਚੇ ਅਤੇ ਸੀਐਮ ਭਗਵੰਤ ਮਾਨ ਵੀ ਉੱਥੇ ਪਹੁੰਚੇ। ਸੀਐਮ ਭਗਵੰਤ ਮਾਨ ਪਹਿਲਾਂ ਵੀ ਰਾਜਵੀਰ ਜਵੰਦਾ ਦਾ ਹਾਲ ਲੈਣ ਵਾਸਤੇ ਹਸਪਤਾਲ ਦੇ ਵਿੱਚ ਵੀ ਗਏ ਸਨ, ਪਰ ਹੁਣ ਉਹਨਾਂ ਦੇ ਜਦੋਂ ਅੰਤਿਮ ਸੰਸਕਾਰ ਹੋਇਆ ਤਾਂ ਸੀਐਮ ਭਗਵੰਤ ਮਾਨ ਵੀ ਉੱਥੇ ਮੌਜੂਦ ਸਨ। ਲੁਧਿਆਣੇ ਦੇ ਹਲਕਾ ਪੂਰਬੀ ਦੇ ਰਹਿਣ ਵਾਲੇ ਲੋਕਾਂ ਵਾਸਤੇ ਹੁਣ ਇੱਕ ਵੱਡੀ ਅਤੇ ਵਧੀਆ ਖਬਰ ਸਾਹਮਣੇ ਆ ਰਹੀ ਹੈ ਕਿ ਹੁਣ ਇਸ ਹਲਕੇ ਦੇ ਵਿੱਚ ਟਰਾਂਸਫਾਰਮਰ ਦਾ ਉਦਘਾਟਨ ਹੈ ਜਿਹੜਾ ਕਰ ਦਿੱਤਾ ਗਿਆ। ਇਹ ਜਿਹੜਾ ਉਦਘਾਟਨ ਸੀ ਉਹ ਖੁਦ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਦੇ ਵੱਲੋਂ ਕੀਤਾ ਗਿਆ ਤੇ ਇਸ ਦੇ ਨਾਲ ਨਾਲ ਉਹਨਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਜਾਣਕਾਰੀ ਵੀ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਪੰਜ ਕਰੋੜ ਬਾਈ ਲੱਖ ਦੀ ਲਾਗਤ ਦੇ ਨਾਲ ਇਸ ਟਰਾਂਸਫਾਰਮਰ ਨੂੰ ਇੰਸਟਾਲ ਕੀਤਾ ਗਿਆ ਤੇ ਖੁਦ ਉਹਨਾਂ ਦੇ ਵੱਲੋਂ ਇਸ ਟਰਾਂਸਫਾਰਮਰ ਦਾ ਉਦਘਾਟਨ ਵੀ ਕੀਤਾ ਗਿਆ ਤੇ ਇਸ ਦੇ ਨਾਲ ਨਾਲ ਬਿਜਲੀ ਘਰ ਦੇ ਵਿੱਚ ਟਰਾਂਸਫਾਰਮਰ ਦੇ ਟਰਾਂਸਫਾਰਮਰਾਂ ਦੇ ਹੁਣ ਨਵੇਂ ਫੀਡਰਸ ਜਿਹੜੇ ਨੇ ਉਹ ਵੀ ਲਗਾਏ ਗਏ ਨੇ ਤੇ ਆਮ ਲੋਕਾਂ ਨੂੰ ਉਹਨਾਂ ਦੇ ਵੱਲੋਂ ਸੁਨੇਹਾ ਵੀ ਦਿੱਤਾ ਗਿਆ ਅਤੇ ਇਸ ਦੇ ਨਾਲ ਨਾਲ ਉਹਨਾਂ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਕਿੱਥੇ ਪਹਿਲਾਂ ਇੱਥੇ ਚਾਰ ਟਰਾਂਸਫਾਰਮਰ ਸੀਗੇ ਤੇ ਹੁਣ ਇੱਥੇ ਇਸ ਹਲਕੇ ਦੇ ਵਿੱਚ ਪੰਜ ਟਰਾਂਸਫਾਰਮਰ ਜਿਹੜੇ ਨੇ ਹੁਣ ਲੱਗ ਚੁੱਕੇ ਨੇ।
ਅੱਜ ਵਿਧਾਨ ਸਭਾ ਹਲਕਾ ਪੂਰਬੀ ਦਾ ਜਿਹੜਾ ਕਾਕੂਆ ਰੋਡ ਤੇ ਨੂਰੇ ਵਾਲਾ ਬਿਜਲੀ ਘਰ ਹੈ ਤੇ ਉਹਦੇ ਵਿੱਚ ਅੱਜ ਪੰਜ ਕਰੋੜ ਬਾਈ ਲੱਖ ਦੀ ਲਾਗਤ ਨਾਲ ਤਿੰਨ ਨਵੇਂ ਫੀਡਰ ਖਿੱਚੇ ਗਏ ਨੇ ਤੇ ਇੱਕ ਵੱਡਾ ਟਰਾਂਸਫਾਰਮਰ ਲੱਗਿਆ। ਤੇ ਪਹਿਲਾਂ ਚਾਰ ਟਰਾਂਸਫਾਰਮਰ ਸੀ ਵੱਡੇ ਇੱਥੇ, ਅੱਜ ਪੰਜ ਟਰਾਂਸਫਾਰਮਰ ਹੋ ਗਏ। ਤਿੰਨ ਨਵੀਆਂ ਲਾਈਨਾਂ ਖਿੱਚੀਆਂ ਗਈਆਂ, ਕ੍ਰਿਸ਼ਨਾ ਕਲੋਨੀ ਤੇ ਰੈੱਡ ਰੋਜ਼ ਤੇ ਬਾਵਾ ਕਲੋਨੀ, ਕਿਉਂਕਿ ਇੱਕੋ ਲਾਈਨ ਦੇ ਉੱਤੇ ਬਲਕਿ ਸਾਰਾ ਲੋਡ ਪਿਆ ਹੋਇਆ ਸੀਗਾ, ਇਸ ਕਰਕੇ ਦਿੱਕਤ ਆਉਂਦੀ ਸੀ, ਬਲਕਿ ਬਿਜਲੀ ਬੰਦ ਹੁੰਦੀ ਸੀ। ਹੁਣ ਅਲੱਗ-ਅਲੱਗ ਲਾਈਨਾਂ ਖਿੱਚੀਆਂ ਗਈਆਂ ਤੇ ਅਲੱਗ-ਅਲੱਗ ਲਾਈਨਾਂ ਖਿੱਚਣ ਨਾਲ ਬਿਜਲੀ ਦਾ ਬਹੁਤ ਵੱਡਾ ਸੁਧਾਰ ਹੋਊਗਾ। ਇਹ ਪੰਜ ਕਰੋੜ ਬਾਈ ਲੱਖ ਦੀ ਲਾਗਤ ਨਾਲ ਤੇ ਅੱਜ ਫੋਕਲ ਪੁਆਇੰਟ ਜਿਹੜਾ ਸਾਡਾ ਬਿਜਲੀ ਘਰ ਆ ਉਹ ਵੀ ਵਿਧਾਨ ਸਭਾ ਹਲਕਾ ਪੂਰਬੀ ਵਿੱਚ ਪੈਂਦਾ ਵਾ।
ਉਹ ਅੱਜ ਡੇਢ ਸੌ ਕਰੋੜ ਦੀ ਲਾਗਤ ਨਾਲ ਇੱਕ ਦੋ ਸੌ ਵੀਹ ਐਮ ਵੀ ਦਾ ਜਿਹੜਾ ਉੱਥੇ ਮਤਲਬ ਕਿ ਬਿਜਲੀ ਘਰ ਬਣਿਆ ਵਾ, ਉਹ ਪੰਜਾਬ ਦਾ ਪਹਿਲਾ ਬਿਜਲੀ ਘਰ ਆ ਤੇ ਜਿਹਦਾ ਮਤਲਬ ਕਿ ਕੋਈ ਫਾਲਟ ਮਤਲਬ ਕਿ ਜਿਹੜਾ ਉਹਦੇ 'ਚ ਜੋ ਲਿਖਿਆ ਰੱਖਿਆ ਗਿਆ ਤੇ ਸਪੈਸ਼ਲ ਬਲਕਿ ਕਹਿ ਸਕਦੇ ਹਾਂ ਉਹ ਬਲਕਿ ਹੈਗਾ ਪ੍ਰੋਜੈਕਟ, ਉਹ 'ਚ ਕੋਈ ਵੀ ਫਾਲਟ ਨਹੀਂ ਪਊਗਾ, ਇਸ ਤਰ੍ਹਾਂ ਦਾ ਪ੍ਰੋਜੈਕਟ ਬਣਾਇਆ ਗਿਆ। ਪੰਜਾਬ 'ਚ ਛੱਡ ਕੇ ਮੇਰਾ ਖਿਆਲ ਆ ਵੀ ਹਰਿਆਣੇ ਤੇ ਹਿਮਾਚਲ 'ਚ ਵੀ ਆਸੇ-ਪਾਸੇ ਦੇ ਸਟੇਟਾਂ 'ਚ ਉਹ ਪ੍ਰੋਜੈਕਟ ਨਹੀਂ ਹੈਗਾ। ਇੱਥੇ ਡੇਢ ਸੌ ਕਰੋੜ ਦੀ ਲਾਗਤ ਨਾਲ ਉਹ ਵੀ ਹੁਣ ਗਿਆਰਾਂ ਵਜੇ ਅਸੀਂ ਉਦਘਾਟਨ ਕਰਨ ਜਾ ਰਹੇ ਹਾਂ। ਸਾਡੇ ਮੁੱਖ ਮੰਤਰੀ ਮਾਨਯੋਗ ਸਾਹਿਬ ਭਗਵੰਤ ਸਿੰਘ ਮਾਨ ਜੀ ਅੱਜ ਪੂਰੇ ਪੰਜਾਬ ਦੇ ਜਿਹੜੇ ਪੰਜ ਹਜ਼ਾਰ ਕਰੋੜ ਦੇ ਜਿਹੜੇ ਕੰਮ ਚੱਲ ਪਏ ਨੇ ਤੇ ਜਿਹੜੇ ਅੱਗੇ ਹੋਣੇ ਨੇ ਤੇ ਉਹਨਾਂ ਦਾ ਉਦਘਾਟਨ ਕਰਨ ਜਾ ਰਹੇ। ਜਲੰਧਰ ਆਨਲਾਈਨ ਕਰਨਾ ਉਹਨਾਂ ਨੇ ਤੇ ਅਸੀਂ ਇੱਥੇ ਕਰਨਾ। ਤੇ ਇਸ ਤੋਂ ਇਲਾਵਾ ਵਿਧਾਨ ਸਭਾ ਹਲਕਾ ਪੂਰਬੀ 'ਚ ਤਕਰੀਬਨ ਉਸ ਜਿਹੜਾ ਪੰਜ ਹਜ਼ਾਰ ਕਰੋੜ ਆ ਉਹਦੇ ਚੋਂ ਸਾਢੇ ਤਿੰਨ ਸੌ ਤੋਂ ਚਾਰ ਸੌ ਕਰੋੜ ਰੁਪਈਆ ਵਿਧਾਨ ਸਭਾ ਹਲਕਾ ਪੂਰਬੀ 'ਚ ਆਉਣਾ। ਉਹਦੇ ਵਾਸਤੇ ਨਵੇਂ ਟਰਾਂਸਫਾਰਮ, ਨਵੀਆਂ ਤਾਰਾਂ ਜਿਹੜੀਆਂ ਲਮਕਦੀਆਂ ਤਾਰਾਂ ਨੇ ਅਤੇ ਇੱਕ ਬਿਜਲੀ ਘਰ ਸਾਡਾ ਅਠਾਈ ਕਰੋੜ ਦੀ ਲਾਗਤ ਨਾਲ ਸ਼ੁਰੂ ਹੋਣ ਜਾ ਰਿਹਾ ਆਪਣੇ ਜਿਹੜਾ ਸਬਜ਼ੀ ਮੰਡੀ ਦੇ ਵਿੱਚ। ਉਹ ਪੈਸੇ ਜਮ੍ਹਾਂ ਹੋ ਗਏ, ਕੱਲ੍ਹ ਨੂੰ ਕੱਲ੍ਹ ਜਾਂ ਪਰਸੋਂ ਰਜਿਸਟਰੀ ਹੋ ਜਾਣੀ ਆ ਤੇ ਮਹੀਨੇ ਦੇ ਵਿੱਚ ਵਿੱਚ ਸ਼ੁਰੂ ਹੋ ਕੇ ਅਗਲੀ ਗਰਮੀ ਤੱਕ ਉਹ ਵੀ ਬਣ ਕੇ ਅਠਾਈ ਕਰੋੜ ਦੀ ਲਾਗਤ ਨਾਲ ਚਾਲੂ ਹੋਊਗਾ। ਤੇ ਇਸ ਤੋਂ ਇਲਾਵਾ ਰਾਹੋਂ ਰੋਡ ਤੇ ਜਿਹੜਾ ਇੱਕ ਬਿਜਲੀ ਘਰ ਆ ਉਹਨੂੰ ਵੀ ਡਬਲ ਕਰਨ ਜਾ ਰਹੇ ਆ। ਬਿਲਕੁਲ ਜੀ, ਆਮ ਆਦਮੀ ਨੇ ਇੱਕ ਇਤਿਹਾਸ ਰਚ ਕੇ ਮਤਲਬ ਕਿ ਆਮ ਆਦਮੀ ਪਾਰਟੀ ਸਰਕਾਰ ਬਣਾਈ ਔਰ ਐਸਾ ਜਿੰਨੀ ਮਤਲਬ ਕਿ ਲੀਡ ਜਿੰਨੀਆਂ ਕਹਿ ਕਹਿ ਸਕਦੇ ਸੀਟਾਂ ਅੱਜ ਤੱਕ ਨਹੀਂ ਕਿਸੇ ਪਾਰਟੀ ਨੂੰ ਮਿਲੀਆਂ।
ਪੰਜਾਬ ਦੇ ਵਿੱਚ ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ ਸਮੇਂ ਹਾਲਾਤ ਕਾਫੀ ਗੰਭੀਰ ਸਨ ਅਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਲੋਕਾਂ ਦੇ ਘਰਾਂ ਦੇ ਵਿੱਚ ਹੜ੍ਹਾਂ ਦਾ ਪਾਣੀ ਪਹੁੰਚ ਗਿਆ, ਜਿਸ ਕਰਕੇ ਉਹਨਾਂ ਦੀ ਜਿਹੜੀ ਆਮ ਜ਼ਿੰਦਗੀ ਹੈ ਉਸ ਤੇ ਅਸਰ ਦੇਖਣ ਨੂੰ ਮਿਲਿਆ। ਐਸੇ ਮੌਕੇ ਹੁਣ ਡੇਰਾ ਬਾਬਾ ਨਾਨਕ ਰੂਮੀ ਵਾਲਾ ਜੀ ਦੇ ਵੱਲੋਂ ਇਹਨਾਂ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਗਈ ਅਤੇ ਉਹਨਾਂ ਵਾਸਤੇ ਸਭ ਤੋਂ ਕੀਮਤੀ ਅਤੇ ਚੰਗੀ ਨਸਲ ਵਾਲੀ ਗਾਵਾਂ ਅਤੇ ਮੱਝਾਂ ਦਿੱਤੀਆਂ ਗਈਆਂ ਤਾਂ ਕਿ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਜਦੋਂ ਉਹਨਾਂ ਦੇ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਸੀ ਤਾਂ ਉਸ ਸਮੇਂ ਓ ਐਸ ਡੀ ਸੁਖਬੀਰ ਬਾਦਲ ਅਤੇ ਸਤਿੰਦਰਜੀਤ ਸਿੰਘ ਮੰਤਾ ਵੀ ਉੱਥੇ ਮੌਜੂਦ ਸਨ ਅਤੇ ਹੁਣ ਉਹਨਾਂ ਦੇ ਵੱਲੋਂ ਇੱਕ ਹੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ।
ਤੇ ਜਾਣ ਲੱਗਿਆ ਉਹ ਝੌਂਪੜੀ ਫੂਕ ਦਿੰਦੇ ਸਨ। ਲੇਕਿਨ ਉਹੀ ਕੌਤਕ ਅੱਜ ਦੇਖਣ ਨੂੰ ਮਿਲਦਾ ਗੁਰੂ ਪਿਆਰਿਓ, ਡੇਰੇ ਦੇ ਜਿੰਨੇ ਪਸ਼ੂ, ਗਾਵਾਂ, ਮੱਝਾਂ, ਜਿਨ੍ਹਾਂ ਤੋਂ ਦੁੱਧ ਦੀ ਪ੍ਰਾਪਤੀ ਹੋ ਕੇ ਲੰਗਰ ਚੱਲਦੇ ਐ, ਤੇ ਮਹਾਂਪੁਰਖ ਸਾਰੀਆਂ ਹੀ ਦਾਨ ਕਰ ਦੇਣ ਲੱਗੇ। ਆਖੋ ਸਤਨਾਮ।
ਜੋ ਉਪਰਾਲਾ ਪੁਣ ਛਣ ਕਰਕੇ ਜਿਹੜੇ ਪਰਿਵਾਰ ਕੋਲੇ ਜਾਊਗਾ, ਉਹ ਅਸੀਂ ਜਿੰਨੇ ਕੁ ਜੋਗੇ ਹੈਗੇ ਨਾਲ ਜਾ ਕੇ ਉੱਥੇ ਅਸੀਂ ਆਪ ਜੋ ਸੇਵਾ ਬਾਬਾ ਜੀ ਲਾਉਣਗੇ। ਔਲਖ ਸਾਹਿਬ ਵੀ ਬੈਠੇ ਨੇ, ਇਹਨਾਂ ਦੇ ਬਾਰੇ ਤਾਂ ਸਾਰਿਆਂ ਨੂੰ ਪਤਾ ਹੀ ਹੈ, ਕਿਉਂਕਿ ਮੈਨੂੰ ਲੱਗਦਾ ਪੁੱਛੋ ਸਾਹਿਬ ਦੇ ਜੋ ਡੇਰੇ ਚ ਆਉਂਦੇ ਨੇ ਇੱਥੇ, ਬੱਚੀ ਬੱਚਾ ਜਾਣਦਾ ਕਿ ਔਲਖ ਸਾਹਿਬ ਕਿੰਨਾ ਇਸ ਡੇਰੇ ਦੇ ਲੱਗਣ ਦੇ ਕਿੱਥੋਂ ਤੱਕ ਪ੍ਰਮਾਤਮਾ ਨੇ ਇਹਨਾਂ ਨੂੰ ਬਚਾਇਆ।
ਜੰਮੂ ਕਸ਼ਮੀਰ ਤੋਂ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆ ਰਿਹਾ, ਜਿਸ ਤੋਂ ਬਾਅਦ ਖੁਦ ਜਥੇਦਾਰ ਕੁਲਦੀਪ ਸਿੰਘ ਗੜਗੱਜ ਉੱਥੇ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਆਪ ਮੁਕੰਮਲ ਪੜਤਾਲ ਕੀਤੀ ਗਈ ਅਤੇ ਜੰਮੂ ਕਸ਼ਮੀਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸਰੋਪਾਂ ਨੂੰ ਅਗਨ ਭੇਟ ਕਰਨ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ, ਜਿਸ ਤੋਂ ਬਾਅਦ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਸਖਤ ਨੋਟਿਸ ਜਿਹੜੇ ਨੇ ਉਹ ਲਿੱਤੇ ਗਏ ਨੇ ਅਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੀ ਉੱਥੇ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਖੁਦ ਮੁਕੰਮਲ ਜਿਹੜੀ ਪੜਤਾਲ ਹੈ ਉਹ ਕੀਤੀ ਗਈ ਅਤੇ ਉਸ ਤੋਂ ਬਾਅਦ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਇਸ ਮਾਮਲੇ ਨੂੰ ਲੈ ਕੇ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ।
ਅੱਜ ਜੰਮੂ ਦੇ ਸਾਂਬਾ ਜ਼ਿਲ੍ਹੇ ਦੇ ਵਿੱਚ ਮੰਦਭਾਗੀ ਤੋਂ ਬਹੁਤ ਹੀ ਮੰਦਭਾਗੀ ਜਿਹੜੀ ਇਹ ਘਟਨਾ ਹੋਈ ਆ। ਦੁਸ਼ਟਾਂ ਨੇ ਜਾਗਤ ਜੋਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪਾਂ ਦੀ ਬੇਅਦਬੀ ਕੀਤੀ। ਸਿੱਖ ਇਹਨੂੰ ਕਦੀ ਬਰਦਾਸ਼ਤ ਨਹੀਂ ਕਰਦਾ, ਨਾ ਕਰ ਸਕਦਾ। ਇੱਥੋਂ ਦੇ ਨੌਜਵਾਨਾਂ ਨੇ, ਇੱਥੋਂ ਦੀ ਸੰਗਤ ਨੇ, ਇਲਾਕੇ ਨੇ ਦੁਸ਼ਟ ਦਾ ਨਾਲ ਹੀ ਘਰ ਹੀ ਉਹਨੂੰ ਬਿਲਕੁਲ ਥੇਹ ਕਰਤਾ। ਅਹੁਦੇਦਾਰੀਆਂ ਨਹੀਂ, ਸੇਵਾਦਾਰੀਆਂ ਕਰੀਏ ਆਪਾਂ ਸਾਰੇ ਸੱਚੇ ਦਿਲੋਂ ਗੁਰੂ ਦੇ ਸੇਵਾਦਾਰ ਬਣੀਏ। ਸੇਵਾਦਾਰ ਬਣ ਕੇ ਪਾਤਸ਼ਾਹ ਦੀ ਅਜ਼ਮਤ, ਪਾਤਸ਼ਾਹ ਦਾ ਸਤਿਕਾਰ ਕਾਇਮ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਆ। ਆਤਮਾ ਗੁਰੂ ਗ੍ਰੰਥ ਚ ਆ ਤੇ ਸਰੀਰ ਗੁਰੂ ਪੰਥ ਚ ਆ। ਗੁਰੂ ਦੇ ਸਰੀਰ ਦੇ ਕੰਮ ਪੰਥ ਨੇ ਕਰਨੇ ਆ। ਜਿਵੇਂ ਇੱਥੇ ਅੱਜ ਪੰਥ ਨੇ ਥੋੜਾ ਜਿਹਾ ਕੀਤਾ ਵੀ ਆ, ਤੇ ਮੈਂ ਕਮੇਟੀਆਂ ਨੂੰ ਇਹ ਤਕੀਦ ਕਰਦਾ, ਦੁਨੀਆ ਭਰ ਦੀਆਂ ਕਮੇਟੀਆਂ ਨੂੰ, ਛੱਡੋ ਲੜਾਈਆਂ ਤੇ ਝਗੜੇ, ਆਪਾਂ ਗੁਰੂ ਗ੍ਰੰਥ ਸਾਹਿਬ ਦੇ ਅਦਬ ਸਤਿਕਾਰ ਲਈ ਇਕੱਠੇ ਹੋਈਏ, ਗੁਰਦੁਆਰਿਆਂ ਨੂੰ ਗੁਰਦੁਆਰੇ ਰਹਿਣ ਦੀਏ।
C I A ਦੇ ਸਟਾਫ ਖੰਨਾ ਨੂੰ ਮਿਲੀ ਵੱਡੀ ਸਫਲਤਾ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਆਰੋਪੀਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਅਤੇ ਇਸ ਪੂਰੇ ਮਾਮਲੇ ਦੀ ਜਿਹੜੀ ਜਾਣਕਾਰੀ ਹੈ ਉਹ ਖੁਦ ਡੀਐਸਪੀ ਖੰਨਾ ਦੇ ਵੱਲੋਂ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਦੋਸ਼ੀ ਦੇ ਵੱਲੋਂ ਹੁਣ ਤੱਕ ਪੈਂਤੀ ਜਿਹੜੀ ਪੇਟੀਆਂ ਸ਼ਰਾਬ ਦੀਆਂ ਨੇ ਉਹ ਬਰਾਮਦ ਕੀਤੀਆਂ ਗਈਆਂ। ਇਸ ਦੇ ਨਾਲ ਨਾਲ ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਇੱਕ ਪਿਸਤੌਲ, ਨਾਜਾਇਜ਼ ਪਿਸਤੌਲ ਜਿਹੜੀ ਆ ਉਸ ਨੂੰ ਵੀ ਬਰਾਮਦ ਕੀਤਾ ਗਿਆ ਅਤੇ ਹੋਰ ਵੀ ਚੀਜ਼ਾਂ ਉਹਨਾਂ ਦੇ ਵੱਲੋਂ, ਦੋਸ਼ੀਆਂ ਦੇ ਵੱਲੋਂ ਬਰਾਮਦ ਕੀਤੀਆਂ ਗਈਆਂ ਤੇ ਫਿਲਹਾਲ ਤੱਕ ਇੱਕ ਵਿਅਕਤੀ, ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਜਿਹੜੀ ਹੈ ਉਹ ਖੁਦ ਡੀਐਸਪੀ ਖੰਨਾ ਵੱਲੋਂ ਦਿੱਤੀ ਗਈ ਅਤੇ ਉਹਨਾਂ ਦੇ ਵੱਲੋਂ ਵੱਡੇ ਖੁਲਾਸੇ ਇਸ ਮਾਮਲੇ ਨੂੰ ਲੈ ਕੇ ਵੀ ਕੀਤੇ ਗਏ।
ਇਹ ਸਟਾਫ ਖੰਨਾ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਪਿਛਲੇ ਦਿਨੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਮਨਦੀਪ ਸਿੰਘ ਉਰਫ ਮਨੀ ਨਾਮ ਦਾ ਬੰਦਾ ਆਪਦੀ ਸਕੋਰਪੀਓ ਦੇ ਵਿੱਚ ਸ਼ਰਾਬ ਸਮਗਲ ਕਰਦਾ, ਜਿਸ ਇਨਫੋਰਮੇਸ਼ਨ ਤੇ ਬੇਸਡ ਅਸੀਂ ਨਾਕਾ ਲਗਾਇਆ ਅਤੇ ਨਾਕਾ ਲਗਾ ਕੇ ਉਸਨੂੰ ਉਸਦੀ ਗੱਡੀ ਚਿੱਟੀ ਸਕੋਰਪੀਓ ਦੇ ਸਮੇਤ ਕਾਬੂ ਕੀਤਾ, ਜਿਸ ਕੋਲੋਂ ਪੈਂਤੀ ਪੇਟੀਆਂ ਦੇਸੀ ਸ਼ਰਾਬ ਦੀਆਂ ਬਰਾਮਦ ਹੋਈਆਂ ਨੇ।
ਜਦੋਂ ਉਸ ਤੋਂ ਫੜ ਕੇ ਅੱਗੇ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ ਵਿੱਚ ਸਾਹਮਣੇ ਆਇਆ ਕਿ ਉਹਦੇ ਕੋਲ ਇੱਕ ਬੱਤੀ ਬੋਰ ਦਾ ਇਲੀਗਲ ਵੈਪਨ ਵੀ ਹੈ ਅਤੇ ਜੋ ਉਸਨੇ ਸਾਨੂੰ ਰਿਕਵਰ ਕਰਾਇਆ ਅਤੇ ਜਿਸ ਦੇ ਨਾਲ ਦੋ ਬੱਤੀ ਬੋਰ ਦੇ ਰੋਂਦ ਜਿੰਦਾ ਰੋਂਦ ਵੀ ਸਾਨੂੰ ਬਰਾਮਦ ਹੋਏ ਨੇ। ਫਰਦਰ ਪੁੱਛਗਿੱਛ ਤੋਂ ਇਹ ਗੱਲ ਹੋਰ ਸਾਹਮਣੇ ਆਈ ਹੈ ਕਿ ਇੱਕ ਇਹਦਾ ਸਾਥੀ ਗੁਰਪ੍ਰੀਤ ਸਿੰਘ, ਜੋ ਕਿ ਪਿੰਡ ਬਰਮਾਲੀਪੁਰ ਦਾ ਰਹਿਣ ਵਾਲਾ ਹੈ, ਚੁਤਾਲੀ ਬਟਾ ਪੱਚੀ ਥਾਣਾ ਦੋਰਾਹਾ ਦਾ ਇੱਕ ਮੁਕੱਦਮਾ ਹੈ, ਉਹਦਾ ਦੋਸ਼ੀ ਹੈ। ਉਸ ਕੇਸ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਹੈ। ਉਸ ਕੇਸ ਦੇ ਵਿੱਚ ਫਾਇਰਿੰਗ ਹੋਈ ਸੀ, ਤਾਂ ਉਸ ਕੇਸ ਦੇ ਵਿੱਚ ਫਾਇਰਿੰਗ ਕਰਨ ਜਾਣ ਵੇਲੇ ਇਹ ਮਨਦੀਪ ਸਿੰਘ ਉਰਫ ਮਨੀ ਦੋਸ਼ੀ ਵੀ ਹੈ, ਜੋ ਇਹਦੇ ਨਾਲ ਗਿਆ ਸੀ। ਇਹਦੀ ਸਕੋਰਪੀਓ ਗੱਡੀ ਦੇ ਵਿੱਚ ਇਹ ਨਾਲ ਗਏ ਸੀ ਅਤੇ ਜਿਹੜਾ ਇਹ ਵੈਪਨ ਸੀ, ਇਹਦੇ ਕੋਲ ਸੱਤ ਰੌਂਦ ਸੀ ਉਸ ਟਾਈਮ 'ਤੇ, ਅਤੇ ਜੋ ਇਸਨੇ ਆਪਦੇ ਇੱਕ ਪ੍ਰਵਾਸੀ, ਇਹਦੇ ਕੋਲ ਕੋਈ ਜੋ ਮਜ਼ਦੂਰ ਕੰਮ ਕਰਦਾ ਸੀ, ਉਹਦੇ ਥਰੂ ਆਊਟ ਆਫ ਸਟੇਟ ਤੋਂ ਮੰਗਵਾਏ ਸੀ। ਉਹ ਵੈਪਨ ਜਿਹੜਾ ਗੁਰਪ੍ਰੀਤ ਸਿੰਘ ਇਹਦਾ ਸਾਥੀ ਹੈ, ਉਸਨੇ ਉਸ ਵਾਰਦਾਤ ਜਿਹੜੀ ਚੁਤਾਲੀ ਬਟਾ ਪੱਚੀ ਥਾਣਾ ਦੋਰਾਹਾ ਦੀ ਵਾਰਦਾਤ ਹੈ, ਉਹਦੇ ਵਿੱਚ ਉਹ ਵੈਪਨ ਯੂਜ਼ ਕੀਤਾ ਸੀ। ਤਾਂ ਇਸ ਮੈਟਰ ਦੇ ਵਿੱਚ ਸਾਨੂੰ ਇੱਕ ਨਵਾਂ ਮੁਕੱਦਮਾ ਤਾਂ ਅਸੀਂ ਦਰਜ ਕੀਤਾ ਹੀ ਹੈ ਥਾਣਾ ਪਾਇਲ ਦੇ ਵਿੱਚ ਪਚਾਸੀ ਬਟਾ ਪੱਚੀ, ਜਿਹਦੇ ਵਿੱਚ ਸ਼ਰਾਬ ਅਤੇ ਵੈਪਨ ਦੀ ਰਿਕਵਰੀ ਹੈ। ਇਹਦੇ ਨਾਲ ਨਾਲ ਸਾਡਾ ਚੁਤਾਲੀ ਬਟਾ ਪੱਚੀ ਥਾਣਾ ਦੋਰਾਹਾ ਦਾ ਜੋ ਮੁਕੱਦਮਾ ਹੈ, ਉਹਦੇ ਵਿੱਚ ਵੀ ਖੁਲਾਸੇ ਹੋਏ ਨੇ ਕਿ ਉਸ ਮੁਕੱਦਮਾ ਦੇ ਵਿੱਚ ਵਾਰਦਾਤ ਦੇ ਵਿੱਚ ਵਰਤੀ ਹੋਈ ਗੱਡੀ ਅਤੇ ਵੈਪਨ ਵੀ ਸਾਨੂੰ ਰਿਕਵਰ ਹੋਇਆ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਸੀਐਮ ਭਗਵੰਤ ਮਾਨ ਪਹੁੰਚੇ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ 'ਚ। ਲੁਧਿਆਣੇ ਦੇ ਹਲਕਾ ਪੂਰਬੀ ਦੇ ਵਿੱਚ ਹੁਣ ਨਵੇਂ ਟਰਾਂਸਫਾਰਮਰ ਦਾ ਕੀਤਾ ਗਿਆ ਉਦਘਾਟਨ। C I A ਸਟਾਫ ਖੰਨਾ ਦੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਡੇਰਾ ਬਾਬਾ ਰੂੰਮੀ ਵਾਲਾ ਜੀ ਦੇ ਵੱਲੋਂ ਕੀਤੀ ਜਾ ਰਹੀ ਹੈ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ। ਜਮੁ-ਕਸ਼ਮੀਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ ਸਾਹਮਣੇ। ਫਿਲਹਾਲ ਦੇ ਲਈ ਪੰਜਾਬ UPDATE ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।